नमस्कार, dainiksavera देख रहे हैं आप और dainiksavera में हम आप आज को दिखा रहे हैं गुरुद्वारा बंगला साहिब में, जहां पर Guru Harkrishan Polyclinic चलता है। बहुत ही मात्र ही कुछ ही पैसे का ही है, क्योंकि रुपए नहीं कहेंगे क्योंकि बहुत ही कम छोटी ये रकम है, जहां पर अपना इलाज यहां पर लोग आकर कराते हैं। बड़े बड़े महंगे महंगे इलाज और बड़े बड़े टेस्ट यहां पर मात्र 50 रुपए में भी होते हैं। तो इस पर ज़्यादा जानकारी के लिए हमारे साथ भूपिंदर सिंह भुल्लर जी यहाँ मौजूद हैं, जो कि चेयरमैन भी हैं यहाँ के। सर, आपसे इस बारे में थोड़ी जानकारी लेते हैं कि यहाँ पर क्या-क्या सुविधाएं लोगों को मिलती हैं और क्या-क्या टेस्ट, जो बड़े-बड़े महंगे-महंगे टेस्ट हैं, वो यहाँ क्या कितनी छोटी रकम में यहाँ होते हैं।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ। ਇਹ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਇਹ ਜਿਹੜੇ ਹਸਪੀਟਲ 'ਚ ਆਪਾਂ ਇਸ ਟਾਈਮ ਬੈਠੇ ਹਾਂ, ਇਹ ਲਗਭਗ ਕਰੀਬ ਕੋਈ 65 ਤੋਂ 70 ਸਾਲ ਪੁਰਾਣਾ ਇਹ ਹਸਪੀਟਲ ਹੈਗਾ ਔਰ ਅੱਜ ਦੀ ਡੇਟ ਦੇ ਵਿੱਚ ਇਹ ਦਿੱਲੀ ਦਾ ਸਭ ਤੋਂ ਵੱਡਾ ਡਾਇਗਨੋਸ ਸੈਂਟਰ ਬਣ ਚੁੱਕਾ ਹੈ, ਜਿਹਦੇ ਵਿੱਚ ਜਿਹੜੀਆਂ MRI centre ਚੱਲਦਾ ਪਿਆ, CT scan ਚੱਲਦਾ ਪਿਆ, ਮੈਮੋਗ੍ਰਾਫੀ ਦੇ ਟੈਸਟ ਹੋ ਰਹੇ ਨੇ, ਡਿਜੀਟਲ ਐਕਸਰੇ ਹੈਗਾ, ਸਾਡੇ ਕੋਲ ਵਰਲਡ ਕਲਾਸ ਲੈਬ ਹੈਗੀ ਇੱਥੇ। ਔਰ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਹੈ ਕਿ ਅਸੀਂ ਇੱਥੇ ਬਹੁਤ ਜਲਦੀ ਪੈਟ ਸਕੈਨ ਸ਼ੁਰੂ ਕਰਨ ਜਾ ਰਹੇ ਹਾਂ, ਹੋਲ ਬਾਡੀ ਪੈਟ ਸਕੈਨ, ਜਿਹੜਾ ਕਿ ਇੱਕ ਬਹੁਤ ਮਹਿੰਗਾ ਟੈਸਟ ਹੈਗਾ। ਤੇ ਇੱਥੇ ਤਕਰੀਬਨ ਤਕਰੀਬਨ A to Z ਸਾਰੇ ਟੈਸਟ ਹੁੰਦੇ ਨੇ।
जानकारी आ रही है कि 50 रुपये में MRI, sir ये तो बहुत बड़ा टेस्ट है।
हाँ, MRI आपको सुनने में भी बड़ा अजीब लगेगा, जो बाहर मिनिमम स्टार्टिंग ही जिसकी 5-7 हज़ार रुपये से होती है, ਇੱਥੇ ਅਸੀਂ 50 ਰੁਪਏ ਦੇ ਵਿੱਚ ਕਰਦੇ ਹਾਂ। ਉਹ 50 ਰੁਪਏ ਵੀ ਖਾਲੀ ਰਜਿਸਟ੍ਰੇਸ਼ਨ ਚਾਰਜਿਸ ਲਈ ਜਾਂਦੇ ਨੇ ਔਰ 50 ਰੁਪਏ ਦੇ ਵਿੱਚ MRI ਹੁੰਦੀ ਹੈ। ਔਰ ਹੁਣ ਤੱਕ ਅਸੀਂ MRI, CT scan ਜੇ ਮਿਲਾ ਕੇ ਗੱਲ ਕਰੀਏ ਤਾਂ ਅਸੀਂ 50,000 ਕ੍ਰਾਸ ਕਰ ਚੁੱਕੇ ਹਾਂ। ਪਿਛਲੇ ਕੋਈ 2.5 ਸਾਲਾਂ ਦੇ ਵਿੱਚ 50,000 ਤੋਂ ਵੱਧ MRI, CT scan ਹੋ ਚੁੱਕੇ ਨੇ ਇੱਥੇ।
भुल्लर साहब, बात करें तो कितने लोग यहाँ रोज़ सेवा का लाभ लेते हैं?
ਦੇਖੋ, ਅਗਰ ਆਪਾਂ ਲੋਕਾਂ ਦੀ ਗੱਲ ਕਰੀਏ ਤੇ ਐਵਰੇਜ ਜਿਹੜੀ ਹੈਗੀ ਹੈ ਸਾਡੇ ਕੋਲ ਇਸ ਟਾਈਮ ਕੋਈ 50 ਪਲੱਸ MRI ਜਿਹੜੀ ਹੈਗੀ ਹੈ ਰੋਜ਼ ਹੁੰਦੀ ਹੈ ਔਰ ਜਿਹਦੇ ਵਿੱਚ ਲੋਕ ਮਤਲਬ ਮਾਰਨਿੰਗ, ਅਰਲੀ ਮਾਰਨਿੰਗ ਨਹੀਂ, ਬਹੁਤ ਅਰਲੀ ਮਾਰਨਿੰਗ ਤੋਂ ਆ ਕੇ ਲਾਈਨ ਵੀ ਲੱਗਦੇ ਨੇ ਔਰ ਸਾਡੇ ਕੋਲ ਇਹਦੀ ਬੁਕਿੰਗ ਵੀ ਹੁੰਦੀ ਹੈ। ਤੇ ਮੈਂ ਸਮਝਦਾ ਕਿ ਸੰਗਤ ਜਿਹੜੀ ਹੈਗੀ ਹੈ ਬੰਗਲਾ ਸਾਹਿਬ ਗੁਰਦੁਆਰੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਦਰ ਤੇ ਆ ਕੇ ਇਸ ਮਸ਼ੀਨਾਂ ਦਾ ਬਹੁਤ ਲਾਹਾ ਲੈ ਰਹੀ ਹੈ ਔਰ ਬਹੁਤ ਇੱਕ ਨੋਮੀਨਲ ਜਿਹੇ ਰੇਟ ਦੇ ਵਿੱਚ ਜਿਹੜਾ ਕਿ ਇਹਨਾਂ ਨੂੰ ਆਪਾਂ ਸਾਰੀ ਫੈਸਿਲਿਟੀਆਂ ਔਰ ਸੁਵਿਧਾਵਾਂ ਪ੍ਰੋਵਾਈਡ ਕਰਦੇ ਹਾਂ।
भुल्लर साहब, MRI के अलावा और क्या-क्या टेस्ट है जो ज़्यादातर लोग यहाँ पर आकर कराते हैं?
MRI, CT scan ਤੋਂ ਬਾਅਦ ਜੋ ਸਭ ਤੋਂ ਜ਼ਿਆਦਾ ਇੱਥੇ ਟੈਸਟ ਹੁੰਦੇ ਨੇ, ਉਹ ਮੈਮੋਗ੍ਰਾਫੀ ਦਾ ਟੈਸਟ ਹੁੰਦਾ ਹੈ, ਜੋ ਕਿ ਲੇਡੀਜ਼ ਦੇ ਵਿੱਚ ਅੱਜ ਕੱਲ੍ਹ ਇੱਕ ਬੜੀ ਕਾਮਨ ਜਿਹੀ ਗੱਲ ਹੋ ਗਈ ਹੈ, ਚੈਸਟ ਦੀ ਪ੍ਰੋਬਲਮ ਹੁੰਦੀ ਹੈ, ਚੈਸਟ ਕੈਂਸਰ ਦੀ।
ਔਰ ਉਹ ਇੱਥੇ ਮਾਤਰ 800 ਰੁਪਏ ਦੇ ਵਿੱਚ ਟੈਸਟ ਹੁੰਦਾ ਹੈ ਔਰ ਉਹ ਵੀ ਵਰਲਡ ਕਲਾਸ ਮਸ਼ੀਨ ਲੱਗੀ ਹੋਈ ਹੈ। ਉਸ ਤੋਂ ਬਾਅਦ ਸਾਡੇ ਕੋਲ ਲੈਬ ਹੈਗੀ ਹੈ, ਸਾਡੇ ਕੋਲ ਲੈਬ 'ਚ ਬਹੁਤ ਰਸ਼ ਰਹਿੰਦਾ ਹੈ। ਫਿਰ ਸਾਡੇ ਕੋਲ ਡੈਂਟਲ ਕਲੀਨਿਕ ਨੇ, ਕੰਪਲੀਟ ਡੈਂਟਲ ਕਲੀਨਿਕ ਹੈਗਾ, ਉਹਦੇ ਵਿੱਚ ਵੀ ਬਹੁਤ ਮਹਾਰਾਜ ਦੀ ਕਿਰਪਾ, ਬਹੁਤ ਸੰਗਤ ਆਪਣਾ ਉਸ ਚੀਜ਼ ਦਾ ਲਾਹਾ ਲੈਂਦੀ ਹੈ। ਅਤੇ ਇਸ ਤਰ੍ਹਾਂ ਅਲੱਗ-ਅਲੱਗ ਹੈ, ਸਾਡੇ ਕੋਲ ਐਕੂਪ੍ਰੈਸ਼ਰ ਟੀਮ ਹੈਗੀ ਹੈ, ਫਿਜ਼ੀਓਥੈਰੇਪੀ ਹੈਗੀ ਹੈ, ਉਸ ਤੋਂ ਬਾਅਦ ECG ਹੈ ਔਰ ਅਲਟਰਾਸਾਊਂਡ ਵੀ ਇੱਥੇ ਹੁੰਦਾ। ਅਲਟਰਾਸਾਊਂਡ ਵੀ ਡੇ ਅਲਟਰਨੇਟ ਡੇ ਦੇ ਉੱਤੇ ਹੁੰਦਾ ਔਰ ਜਿਸ ਟਾਈਮ ਅਲਟਰਾਸਾਊਂਡ ਇੱਥੇ ਹੁੰਦਾ ਔਰ ਉਸ ਦਿਨ ਇੱਥੇ 30 30 35 35 ਪੇਸ਼ੈਂਟ ਤੋਂ ਪਲੱਸ ਪੇਸ਼ੈਂਟ ਹੁੰਦੇ ਨੇ ਅਲਟਰਾਸਾਊਂਡ ਦੇ। ਅਤੇ ਮੈਂ ਸਮਝਦਾ ਕਿ ਇਹ ਜੋ ਵੀ ਫੈਸਿਲਿਟੀਆਂ ਚੱਲ ਰਹੀਆਂ ਗੁਰੂ ਸਾਹਿਬ ਦੀ ਕਿਰਪਾ ਨਾਲ, ਦਿੱਲੀ ਨਹੀਂ, ਦਿੱਲੀ ਤੋਂ ਦੂਰ ਦਰਾਜ ਇਲਾਕੇ ਤੋਂ ਵੀ, ਪੰਜਾਬ ਤੋਂ, ਹਿਮਾਚਲ ਤੋਂ, ਉੱਤਰਾਖੰਡ ਤੋਂ, ਯੂਪੀ ਤੋਂ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ ਜਿਹੜੇ MRI ਦਾ ਇੱਥੇ ਆ ਕੇ ਲਾਹਾ ਲੈ ਰਹੇ ਨੇ।
दवाइयाँ भी हम देख रहे हैं फार्मेसी के बाहर, दवाइयाँ भी यहाँ दी जाती हैं।
ਹਾਂਜੀ, ਮੈਂ ਦਵਾਈਆਂ ਦੀ ਤੁਸੀਂ ਜਿਹੜੀ ਗੱਲ ਕੀਤੀ ਹੈ, ਸਾਡੇ ਕੋਲ ਇੱਥੇ ਨਾ ਡਾਕਟਰਸ ਆਉਂਦੇ ਨੇ। ਮੈਂ ਤੁਹਾਨੂੰ ਇੱਕ ਲਿਸਟ ਦਿਖਾਉਣਾ ਚਾਹਾਂਗਾ ਜੋ ਸਾਡੇ ਕੋਲ ਡਾਕਟਰਸ ਦੀ ਲਿਸਟ ਹੈਗੀ ਹੈ। ਇਹ ਤੁਸੀਂ ਲਿਸਟ ਦੇਖੋਗੇ, ਇਹ ਦਿੱਲੀ ਦੇ ਸਾਰੇ ਬਹੁਤ ਹੀ ਮੰਨੇ ਪਰਮੰਨੇ ਡਾਕਟਰਸ ਹੈਗੇ ਨੇ ਜਿਹੜੇ ਆਪਣੇ ਟਾਈਮ ਦਾ ਇੱਥੇ ਆ ਕੇ ਦਸਵੰਧ ਦਿੰਦੇ ਨੇ। ਇਹਦੇ ਵਿੱਚ ਕੁਝ ਡਾਕਟਰਸ ਐਸੇ ਨੇ ਜਿਨ੍ਹਾਂ ਨੂੰ 50-50 ਈਅਰ ਹੋਣ ਵਾਲੇ ਨੇ। ਇੱਥੇ ਡਾਕਟਰ IPS Kalra ਹੈਗੇ ਨੇ, ਉਹਨਾਂ ਨੂੰ 50 ਪਲੱਸ ਈਅਰ ਹੋ ਗਏ ਨੇ, ਉਹ ਕਾਰਡੀਓ ਦੇ ਡਾਕਟਰ ਨੇ ਔਰ ਦਿੱਲੀ ਦੇ ਸਭ ਤੋਂ ਇਸ ਟਾਈਮ ਸੀਨੀਅਰ ਨਾਮ ਹੈਗਾ ਡਾਕਟਰ IPS Kalra. ਅਤੇ ਇੱਥੇ 10 ਰੁਪਏ ਦੀ ਪਰਚੀ ਬਣਦੀ ਹੈ ਔਰ ਮੈਡੀਸਨ ਜਿਹੜੀ ਹੈਗੀ ਹੈ ਉਹ ਫ੍ਰੀ ਦਿੱਤੀ ਜਾਂਦੀ ਹੈ।
एक चीज़ हम देख रहे थे सर आपका एक वीडियो में, जात पात नहीं देखी जाती, सबका इलाज यहाँ किया जाता है।
ਹਾਂ, ਇਹ ਕਨਫਰਮ ਗੱਲ ਹੈ, ਇਹ ਕਨਫਰਮ ਗੱਲ ਹੈ। ਇਹ ਅੱਠਵੇਂ ਗੁਰੂ ਨਾਨਕ ਦਾ ਸਥਾਨ ਹੈ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ, ਸ੍ਰੀ ਹਰਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁੱਖ ਜਾਏ। ਅਤੇ ਇਸ ਸਥਾਨ 'ਤੇ ਕੋਈ ਜਾਤ ਪਾਤ ਨਹੀਂ ਦੇਖੀ ਜਾਂਦੀ, ਕੋਈ ਧਰਮ ਨਹੀਂ ਵੇਖਿਆ ਜਾਂਦਾ। First come and first serve, ਇਹ ਸਾਡੀ ਪਾਲਿਸੀ ਹੈਗੀ ਹੈ। ਜਿਹੜਾ ਪਹਿਲਾਂ ਆਏਗਾ ਉਹ ਉਹਦੀ ਪਹਿਲਾਂ ਉਹਨੂੰ ਸਰਵਿਸ ਦਿੱਤੀ ਜਾਏਗੀ।
जिसको बड़ी बीमारी है सो उसको रेफर भी करते हैं क्या कुछ?
ਨਹੀਂ, ਸਾਨੂੰ ਕਿਉਂਕਿ ਸਾਡੇ ਕੋਲ ਜਿਹੜੇ ਡਾਕਟਰਸ ਆਉਂਦੇ ਨੇ ਬਹੁਤ ਸੀਨੀਅਰਸ ਆਉਂਦੇ ਨੇ। ਬੇਸਿਕਲੀ ਇਹ ਡਾਇਗਨੋਸ ਸੈਂਟਰ ਹੈਗਾ ਔਰ ਇਹ ਪੋਲੀਕਲੀਨਿਕ ਹੈਗਾ, ਇੱਥੋਂ ਅਸੀਂ ਦੇਖ ਕੇ ਦਿੱਤਾ ਜਾਂਦਾ। ਜੇ ਤੇ ਆਪਰੇਸ਼ਨਸ ਦੀ ਗੱਲ ਕਰੀਏ ਜਾਂ ਕੋਈ ਅਗਰ ਇਸ ਟਾਈਪ ਦੀ ਕੋਈ ਜ਼ਰੂਰਤ ਹੁੰਦੀ ਹੈ, ਉਹਦੇ ਵਾਸਤੇ ਸਾਡੇ ਕੋਲ ਬਾਲਾ ਸਾਹਿਬ ਹਸਪੀਟਲ ਹੈ ਸਰਾਏ ਕਾਲੇ ਖਾਂ ਦੇ ਉੱਤੇ, ਜਿਸ ਜਗ੍ਹਾ ਦੇ ਉੱਤੇ ਸਾਡਾ ਫ੍ਰੀ ਡਾਇਲਿਸਿਸ ਵੀ ਚੱਲ ਰਿਹਾ। ਤੁਸੀਂ ਸੁਣਿਆ ਹੋਵੇਗਾ, ਮੈਂ ਤੁਹਾਡੇ ਦਰਸ਼ਕਾਂ ਨੂੰ ਇਹ ਵੀ ਦੱਸਣਾ ਚਾਹੁੰਦਾ ਹੈ ਕਿ ਬਾਲਾ ਸਾਹਿਬ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਫ੍ਰੀ ਡਾਇਲਿਸਿਸ ਸੈਂਟਰ ਚਲਾਇਆ ਜਾ ਰਿਹਾ ਹੈ, ਜਿਹਦੇ ਵਿੱਚ ਕੈਸ਼ ਕਾਊਂਟਰ ਹੀ ਨਹੀਂ ਹੈਗਾ। ਇਹ ਆਪਣੇ ਆਪ ਸੁਣਨ 'ਚ ਬੜੀ ਵੱਡੀ ਗੱਲ ਹੁੰਦੀ ਹੈ ਕਿ ਉਸ ਹਸਪੀਟਲ ਦੇ ਵਿੱਚ ਕੈਸ਼ ਕਾਊਂਟਰ ਹੀ ਨਹੀਂ ਹੈਗਾ। ਇਹ ਸਾਡੇ ਜਿਹੜੇ ਫਾਰਮਰ ਪ੍ਰੈਜ਼ੀਡੈਂਟ ਸੀ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ ਔਰ ਉਸ ਟਾਈਮ ਪ੍ਰਧਾਨ ਸੀ ਸਾਡੇ ਹਰਮੀਤ ਸਿੰਘ ਕਾਲਕਾ ਜੀ, ਇਹ ਉਸ ਟਾਈਮ ਸ਼ੁਰੂ ਕੀਤਾ ਗਿਆ ਸੀ। ਅੱਜ ਸਾਡੇ ਪ੍ਰੈਜ਼ੀਡੈਂਟ ਨੇ ਹਰਮੀਤ ਸਿੰਘ ਕਾਲਕਾ ਜੀ ਔਰ ਜਨਰਲ ਸੈਕਟਰੀ ਨੇ ਜਗਦੀਪ ਸਿੰਘ ਕਾਹਲੋਂ ਜੀ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਦਾਸ ਇਹ ਸੇਵਾਵਾਂ ਕਰ ਰਿਹਾ।
सर आखिरी कि सिखों की तारीफ हमेशा से रही है, क्योंकि लॉकडाउन में हमने देखा ऑक्सीजन के सिलेंडर नहीं मिल रहे थे और कई जगहें जहाँ दवाइयाँ भी मिल रही है, और ये गुरु हरकृष्ण की बात करें तो बहुत अच्छा इलाज हो रहा है। लोगों का रुख किस तरफ रहता है मतलब इसको लेके?
ਨਹੀਂ, ਦੇਖੋ,
आपके पास क्या व्यूज़ आते हैं इस
ਦੇਖੋ, ਜੋ ਅਗਰ ਆਪਾਂ ਜੇ ਗੱਲ ਕਰੀਏ, ਤੁਸੀਂ ਸਿੱਖੀ ਦੀ ਗੱਲ ਕੀਤੀ ਹੈ, ਸਿੱਖ ਧਰਮ ਦੀ ਗੱਲ ਕੀਤੀ ਹੈ, ਤੇ ਸਿੱਖ ਧਰਮ ਦੇ ਬਾਨੀ ਸੀ ਧੰਨ ਗੁਰੂ ਨਾਨਕ ਸਾਹਿਬ। ਉਹਨਾਂ ਨੇ ਸਾਨੂੰ ਕੀ ਸਭ ਤੋਂ ਵੱਡਾ ਜੋ ਉਪਦੇਸ਼ ਦਿੱਤਾ ਹੈ ਮਾਨਵਤਾ ਨੂੰ, ਉਹ ਦਿੱਤਾ ਹੈ ਕਿਰਤ ਕਰੋ ਤੇ ਵੰਡ ਛਕੋ। ਦਸਵੰਧ ਦਾ ਉਹਨਾਂ ਨੇ ਸਾਨੂੰ ਜੋ ਦਿੱਤਾ ਕਿ ਤੁਸੀਂ ਇਹ ਦਸਵੰਧ ਕੱਢਣਾ ਹੀ ਕੱਢਣਾ ਹੈ, ਇਹਦੇ ਨਾਲ ਜਿਹੜੀ ਤੁਸੀਂ ਲੋਕਾਂ ਦੀ ਆਪਣਾ ਸਰਵ ਕਰੋ ਔਰ ਉਹਨਾਂ ਦੀ ਸੇਵਾ ਕਰੋ ਧਰਮ ਦੀ। ਔਰ ਉਦੋਂ ਵੀ ਦੇਖਦੇ ਹੋਏ ਜਦੋਂ ਲੋਕਡਾਊਨ ਆਇਆ, ਇਹ ਜੋ ਬੰਗਲਾ ਸਾਹਿਬ ਗੁਰਦੁਆਰਾ ਤੁਸੀਂ ਦੇਖਿਆ, ਇੱਥੇ ਰੋਜ਼ ਤਕਰੀਬਨ 2 ਤੋਂ 2.5 ਲੱਖ ਬੰਦੇ ਦਾ ਲੰਗਰ ਬਣ ਕੇ ਸਾਡੇ ਕੋਲੋਂ ਸਰਕਾਰਾਂ ਲੈਂਦੀਆਂ ਸੀ ਲੰਗਰ, ਕਿਉਂਕਿ ਉਸ ਟਾਈਮ 'ਤੇ ਉਹ ਟਾਈਮ ਇਹੋ ਜਿਹਾ ਟਾਈਮ ਹੈਗਾ ਸੀ ਕਿ ਜਿੱਥੇ ਰੇਲਾਂ ਵੀ ਖੜ੍ਹੀਆਂ ਹੋ ਗਈਆਂ, ਜਹਾਜ਼ ਵੀ ਖੜ੍ਹੇ ਹੋ ਗਏ, ਗੱਡੀਆਂ, ਬੱਸਾਂ, ਟਰੱਕਾਂ, ਸੜਕ 'ਤੇ ਸਭ ਚੀਜ਼ਾਂ ਆਵਾਜਾਈ ਠੱਪ ਹੋ ਗਈ ਸੀ। ਉਹ ਲੋਕਾਂ ਦੇ ਕੋਲ ਇੰਨੀ ਪ੍ਰੋਬਲਮ ਹੋ ਗਈ, ਜਿਹੜੇ ਰੋਜ਼ ਕਿਰਤ ਕਰਕੇ ਰੋਜ਼ ਖਾਣ ਵਾਲੇ ਸੀ, ਉਹਨਾਂ ਨੂੰ ਰੋਜੀ ਰੋਟੀ ਦੀ ਪ੍ਰੋਬਲਮ ਆ ਗਈ ਸੀ। ਔਰ ਤੁਸੀਂ ਉਸ ਟਾਈਮ ਦੇਖਿਆ ਵੀ ਹੋਏਗਾ ਕਿ ਲੱਖਾਂ ਲੱਖਾਂ ਲੋਕ ਜਿਹੜੇ ਨੇ ਉਹ ਦਿੱਲੀ ਤੋਂ, ਇੰਡਸਟਰੀਅਲ ਏਰੀਆ ਤੋਂ, ਦੁਕਾਨਾਂ ਤੋਂ ਇੱਥੋਂ ਪਲਾਇਨ ਕਰ ਰਹੇ ਸੀ। ਉਸ ਟਾਈਮ ਅਸੀਂ ਆਪਣੇ ਪ੍ਰੈਜ਼ੀਡੈਂਟ ਮਨਜਿੰਦਰ ਸਿੰਘ ਸਿਰਸਾ, ਹਰਮੀਤ ਸਿੰਘ ਕਾਲਕਾ ਹਰਾਂ ਦੀ ਦੇਖ ਰੇਖ ਦੇ ਵਿੱਚ, ਉਹਨਾਂ ਦੀ ਉਹਦੇ ਵਿੱਚ ਆਪਾਂ ਇੱਥੋਂ ਜੋ ਸਾਡੇ ਕੋਲ ਸਰਕਾਰਾਂ ਲੰਗਰ ਮੰਗਦੀਆਂ ਹੁੰਦੀਆਂ ਸੀ, ਸਰਕਾਰੀ ਗੱਡੀਆਂ ਆਉਂਦੀਆਂ ਸੀ ਔਰ ਲੰਗਰ ਲੈ ਕੇ ਜਾਂਦੀਆਂ ਸੀ। ਔਰ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦੇ ਸਾਰੇ ਮੈਂਬਰਾਂ ਨੇ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਵੀ ਉਸ ਟਾਈਮ ਲੰਗਰ ਲਗਾਏ, ਕਿਉਂਕਿ ਮੇਰਾ ਵਾਰਡ 46 ਹੈ, ਉਹ ਗਾਜੀਪੁਰ ਏਰੀਆ NH 24 ਮੇਰੇ ਉੱਧਰੋਂ ਨਿਕਲਦਾ ਹੈਗਾ। ਅਤੇ ਉੱਥੋਂ ਅਸੀਂ ਦਿੱਲੀ ਸਰਕਾਰ ਨੇ ਸਾਡੇ ਕੋਲੋਂ ਸਾਨੂੰ ਦੋ ਸਕੂਲ ਦਿੱਤੇ ਸੀ। ਉਹ ਸਕੂਲ ਦੇ ਵਿੱਚ ਮਤਲਬ ਹਜ਼ਾਰਾਂ ਹਜ਼ਾਰਾਂ ਬੰਦੇ ਇੱਕ ਟਾਈਮ 'ਚ ਬੈਠਦੇ ਸੀ ਔਰ ਲੰਗਰ ਛਕਦੇ ਸੀ। ਮੈਂ ਸਮਝਦਾ ਉਹ ਟਾਈਮ ਬੜਾ ਟਫ ਟਾਈਮ ਹੈਗਾ ਸੀ। ਰੱਬ ਕਰਕੇ ਦੁਬਾਰਾ ਕਦੀ ਉਹ ਟਾਈਮ ਨਾ ਆਵੇ। ਬਟ ਲੇਕਿਨ ਮੈਂ ਇਹ ਵੀ ਗੱਲ ਜ਼ਰੂਰ ਕਹਿਣਾ ਚਾਹਾਂਗਾ ਕਿ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਜੋ ਟੁੱਟ ਕੇ ਸਿੱਖ ਕੌਮ ਤੋਂ ਔਰ ਸਾਡੇ ਕੋਲੋਂ ਉਸ ਟਾਈਮ ਜੋ ਸੇਵਾਵਾਂ ਕਰਾਈਆਂ, ਇਹ ਵੀ ਗੁਰੂ ਸਾਹਿਬ ਦਾ ਬੜਾ ਬੜਾ ਧੰਨਵਾਦ ਹੈਗਾ ਹੈ।
बहुत बहुत शुक्रिया सर हमसे बातचीत करने के लिए। हाँ सर, बताइए।
ਜੋ ਤੁਸੀਂ ਹੁਣੇ ਕਰੋਨਾ ਦੀ ਗੱਲ ਕੀਤੀ, ਕਰੋਨਾ ਦੇ ਵਿੱਚ ਹੁਣੇ ਮੈਨੂੰ ਲਾਸਟ ਸੈਚਰਡੇ ਮੈਨੂੰ ਦਿੱਲੀ ਵਿਧਾਨ ਸਭਾ ਦੇ ਵਿੱਚ ਦਿੱਲੀ ਵਿਧਾਨ ਸਭਾ ਦੇ ਸਪੀਕਰ ਰਾਮ ਨਿਵਾਸ ਗੋਇਲ ਜੀ ਦੇ ਕੋਲੋਂ ਭਾਰਤ ਰਤਨ ਡਾਕਟਰ APJ Abdul Kalam award ਵੀ ਮਿਲਿਆ ਹੈ। ਇਹ ਅਵਾਰਡ ਮੈਨੂੰ ਉਸ ਕਰਕੇ ਮਿਲਿਆ ਕਿ, ਹਾਂਜੀ, thank you, thank you. ਇਹ ਅਵਾਰਡ ਮੈਨੂੰ ਜੋ ਦਿੱਤਾ ਗਿਆ ਹੈ, ਜੋ ਕਰੋਨਾ ਦੇ ਵਿੱਚ ਅਸੀਂ ਰਕਾਬਗੰਜ ਸਾਹਿਬ ਗੁਰਦੁਆਰੇ, ਮੈਂ ਤੁਹਾਡੇ ਚੈਨਲ ਦੇ ਨਸੇ ਇੱਕ ਰਾਹੀਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ ਕਿ ਜੋ ਰਕਾਬਗੰਜ 400 ਬੈੱਡ ਦਾ ਹਸਪੀਟਲ ਬਣਾਇਆ ਗਿਆ ਸੀ ਕੋਵਿਡ ਦਾ, ਉਸ ਦੇ ਵਿੱਚ ਉਸ ਟਾਈਮ ਮੈਂ ਹੀ ਮੁੱਖ ਸੇਵਾਦਾਰ ਹੈਗਾ ਸੀ ਅਤੇ 120 ਇਜ਼ਰਾਈਲੀਆਂ ਦੀ ਅਸੀਂ ਜਾਨ ਬਚਾਈ ਸੀ ਏਅਰਪੋਰਟ ਤੋਂ ਲਿਆ ਕੇ। ਔਰ ਕੰਝਾਵਲਾ ਦੇ ਵਿੱਚ ਇੱਕ ਬਿਰਧ ਆਸ਼ਰਮ ਹੈ, ਤ੍ਰਿਵੇਣੀ ਬਿਰਧ ਆਸ਼ਰਮ, ਉੱਥੇ ਜਿੰਨੇ ਵੀ ਬਿਰਧ ਹੈਗੇ ਸੀ ਔਰ ਜਿਹੜੇ ਉਹਨਾਂ ਨੂੰ ਉੱਥੋਂ ਦੇ ਆਸ਼ਰਮ ਵਾਲੇ ਜਿਹੜੇ ਸੇਵਾਦਾਰ ਸੀ ਔਰ ਜਿਹੜੇ ਕੇਅਰ ਟੇਕਰ ਸੀ, ਉਹ ਛੋੜ ਕੇ ਚਲੇ ਗਏ ਸੀ। ਫਿਰ ਸਾਨੂੰ ਕਿਸੇ ਦੇ ਥਰੂ ਉਹਨਾਂ ਦਾ ਫੋਨ ਆਉਂਦਾ, ਅਸੀਂ ਉਹਨਾਂ ਨੂੰ ਬੁਲਾ ਕੇ ਔਰ ਇੱਥੇ ਆਪਣਾ ਸ਼ਿਫਟ ਕੀਤਾ ਐਂਬੂਲੈਂਸਾਂ ਦਾ ਰਸਤੇ। ਉਹਨਾਂ ਦੀ ਹਾਲਤ ਇਹ ਹੋ ਚੁੱਕੀ ਸੀ ਕਿ ਉਹਨਾਂ ਨੂੰ ਕਈ ਦਿਨ ਹੋ ਗਏ ਸੀ, ਉਹ ਬਜ਼ੁਰਗਾਂ ਨੇ ਖਾਣਾ ਨਹੀਂ ਸੀ ਖਾਧਾ ਹੋਇਆ। ਉਹਨਾਂ ਦੇ ਵਿੱਚ ਕੋਈ 70 ਸਾਲ ਦਾ ਬਜ਼ੁਰਗ ਸੀ, ਲੇਡੀਜ਼ ਵੀ ਹੈਗੀਆਂ ਸੀ ਔਰ ਕਈ ਕਈ ਤਾਂ 90 ਸਾਲ ਪਲੱਸ ਹੈਗੇ ਸੀ। ਉਹਨਾਂ ਨੂੰ ਸਟ੍ਰੈਚਰ 'ਤੇ ਲੈ ਕੇ ਜਦ ਅਸੀਂ ਇੱਥੇ ਰੱਖਿਆ ਅਤੇ ਗੁਰੂ ਹਰਕ੍ਰਿਸ਼ਨ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਐਸੀ ਕਿਰਪਾ ਹੋਈ ਕਿ ਉਹ ਥੋੜ੍ਹੇ ਦਿਨਾਂ ਦੇ ਵਿੱਚ ਹੀ ਸਾਰੇ ਤੰਦਰੁਸਤ ਹੋ ਗਏ ਸੀ। ਅਤੇ ਉਹ ਸਾਰੇ ਸੇਵਾਵਾਂ ਨੂੰ ਦੇਖਦੇ ਹੋਏ ਦਿੱਲੀ ਸਰਕਾਰ ਨੇ ਮੈਨੂੰ ਲਾਸਟ ਸੈਚਰਡੇ ਭਾਰਤ ਰਤਨ ਡਾਕਟਰ APJ Abdul Kalam ਦਾ ਅਵਾਰਡ ਵੀ ਦਿੱਤਾ ਹੈਗਾ। ਮੈਂ ਤੁਹਾਡੇ ਚੈਨਲ ਰਾਹੀਂ ਨਾ ਸਾਰੇ ਦਰਸ਼ਕਾਂ ਨੂੰ ਇੱਕ ਬੇਨਤੀ ਹੋਰ ਜ਼ਰੂਰ ਕਰਨਾ ਚਾਹੁੰਦਾ ਕਿ ਇਹ ਜੋ ਸੇਵਾਵਾਂ ਚੱਲਦੀਆਂ ਪਈਆਂ, ਇਹ ਸੰਗਤ ਦੇ ਦਿੱਤੇ ਦਸਵੰਧ ਦੇ ਨਾਲ ਹੀ ਚੱਲਦੀਆਂ ਪਈਆਂ। ਇਹ ਜਿਹੜੀਆਂ ਸਾਡੇ ਕੋਲ ਇੰਨੀਆਂ ਵੱਡੀਆਂ ਵੱਡੀਆਂ ਮਸ਼ੀਨਾਂ ਨੇ, ਕਰੋੜਾਂ ਕਰੋੜਾਂ ਰੁਪਈਆਂ ਦੀ ਮਸ਼ੀਨਾਂ ਲੱਗੀਆਂ ਹੋਈਆਂ ਨੇ, ਕਿਉਂਕਿ ਪਰਿਵਾਰ ਸਾਨੂੰ ਮਨਾ ਕਰਦੇ ਨੇ ਆਪਣਾ ਨਾਮ ਦੱਸਣ ਤੋਂ, ਇਹ ਸਾਰੀਆਂ ਮਸ਼ੀਨਾਂ ਸੰਗਤ ਨੇ ਔਰ ਪਰਿਵਾਰਾਂ ਨੇ ਪ੍ਰੋਵਾਈਡ ਕਰਵਾਈਆਂ ਹੋਈਆਂ। ਮੈਂ ਅੱਜ ਦੀ ਡੇਟ ਦੇ ਵਿੱਚ ਆਪਣੇ ਜਿੰਨੇ ਵੀ ਇਹ ਦਰਸ਼ਕ ਤੁਹਾਡੇ ਇਹ ਚੈਨਲ ਦੇ ਰਾਹੀਂ ਸੁਣਦੇ ਪਏ ਨੇ, ਜਿਹੜੇ ਕਿਸੇ ਨਾ ਕਿਸੇ ਵੱਡੀ ਕੰਪਨੀਆਂ ਨਾਲ ਜੁੜੇ ਆ, ਅੱਜ ਦੀ ਡੇਟ 'ਚ ਹਰ ਕੰਪਨੀ ਦੇ ਵਿੱਚ ਇੱਕ CSR fund ਹੁੰਦਾ ਹੈ, ਜੋ ਕਿ ਗੌਰਮੈਂਟ ਕਹਿੰਦੀ ਹੈ ਕਿ ਉਹ ਕਿਸੇ ਭਲੇ ਕੰਮ ਦੇ ਵਿੱਚ ਲਗਾਓ। ਅਤੇ ਮੈਂ ਬੇਨਤੀ ਕਰਾਂਗਾ ਕਿ ਜੋ ਸਾਡੇ ਕੋਲ ਇੰਨੀਆਂ ਸੇਵਾਵਾਂ ਚੱਲਦੀਆਂ ਪਈਆਂ, ਇਹਦੇ ਸਾਡੇ ਸਾਲਾਨਾ ਜਿਹੜੇ ਖਰਚੇ ਨੇ ਉਹ ਵੀ ਕਰੋੜਾਂ ਦੇ ਵਿੱਚ ਹੈਗੇ ਨੇ। ਅਤੇ ਆਪਣਾ ਦਸਵੰਧ ਦੇ ਨਾਲ ਨਾਲ CSR ਜੋ ਤੁਹਾਡਾ ਫੰਡ ਹੈਗਾ, ਉਹ ਵੀ Guru Harkrishan Polyclinic ਬੰਗਲਾ ਸਾਹਿਬ ਗੁਰਦੁਆਰੇ ਵਿਖੇ ਜ਼ਰੂਰ ਦਿਓ, ਔਰ ਤਾਂ ਜੋ ਤੁਹਾਡੀ ਸੇਵਾ ਵੀ ਥਾਂ ਲੱਗ ਸਕੇ। ਤੁਸੀਂ ਦੇਖਿਆ ਹੈ ਇੱਥੇ ਕਿ ਜਿਵੇਂ 50 ਰੁਪਏ ਦੇ ਵਿੱਚ ਸਾਰੀ MRI CT scan ਹੋ ਰਿਹਾ, 10 ਰੁਪਏ ਦੀ ਪਰਚੀ ਦੇ ਨਾਲ ਅਸੀਂ ਦਵਾਈਆਂ ਦਿੰਦੇ ਪਏ ਹਾਂ। ਸਾਡੇ ਕੋਲ ਬਾਲਾ ਪ੍ਰੀਤਮ ਦਵਾਖਾਨਾ ਚੱਲਦਾ ਪਿਆ, ਤੁਸੀਂ ਇੱਥੇ ਨਾਲ ਹੀ ਸਾਡੇ ਬੰਗਲਾ ਸਾਹਿਬ ਦੇ ਵਿੱਚ ਬਾਲਾ, ਜੋ ਕਿ ਅਸੀਂ ਰੇਟ ਟੂ ਰੇਟ ਮੈਡੀਸਨ ਜਿਹੜੀਆਂ ਉਹ ਪ੍ਰੋਵਾਈਡ ਕਰਦੇ ਹਾਂ। ਅਤੇ ਇਹ ਮੈਂ ਬੇਨਤੀ ਕਰਦਾ ਕਿ ਆਪਣਾ CSR fund ਜਿਹੜਾ ਹੈਗਾ ਉਹ ਬੰਗਲਾ ਸਾਹਿਬ ਹਸਪੀਟਲ ਦੇ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ।
सबसे पहले सभी सारी संगत ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ऐसा जी, ऐसा है, यहाँ रोज़ हज़ारों की संख्या में लोग अपना इलाज कराने आते हैं। देखो, सबसे बड़ी बात है कि आज MRI CT scan जो 50 रुपये में दिल्ली सिख गुरुद्वारा प्रबंधक कमेटी कर रही है, आप पूरे हिंदुस्तान में नहीं, पूरे वर्ल्ड में देख लो, इतना सस्ता इलाज किसी का नहीं होता। और यहाँ रोज़ मतलब इतने जिनके पास पैसा नहीं होता इलाज कराने के लिए, इतने मजबूर लोग, चाहे वो किसी धर्म से भी वो ताल्लुक़ रखता है, हिंदू है, सिख है, मुसलमान है, उसको एक जैसा ये इलाज यहाँ किया जाता है। ऐसा नहीं है कि सिख को अलग इलाज किया जाए या हिंदू को या मुसलमान को, ऐसा नहीं है। सबके लिए 50 रुपये बराबर है। और उसी में जो है यहाँ का जो खर्चा चलता है या नहीं चलता, बाकी जो दसवंत लोग यहाँ दे के जाते हैं गुरुद्वारे में, तो सब खर्चे वो गुरु महाराज की कृपा से चल रहे हैं। आज देखो, मैं खुद अपनी मिसिस को यहाँ लेके आया हूँ, इतने बढ़िया डॉक्टर है यहाँ। मैं खुद अपनी मिसिस का यहाँ उसका एक जो बैक पेन चल रही है, उसका इलाज यहीं करवा रहा हूँ। मतलब मैंने अपने टीथ का इलाज यहाँ करवाया और मेरे काफ़ी जो रिच लोग हैं वो भी यहाँ विश्वास करके आते हैं, क्योंकि ये स्थान गुरु कृष्ण महाराज का स्थान है और यहाँ श्रद्धा भाव से आओ तो सब ठीक हो जाता है। और मैं सबसे कहूँगा कि आप इधर उधर मत भटको, इधर उधर मत जाओ, यहाँ विश्वास करो, गुरु के ऊपर विश्वास करो। अपना जो भी है एक बार यहाँ के ज़रूर आओ, एक बार यहाँ चाहे इलाज कराने मत आओ, लेकिन एक बार यहाँ का सर्वे करो, देखो कैसे कैसे बढ़िया डॉक्टर हमारे चेयरमैन साहब ने, साफ सफाई सर, यहाँ इतने बढ़िया डॉक्टर हैं।
साफ सफाई भी देखी है सर, बहुत बढ़िया यहाँ पे।
मैं खुद कह रहा हूँ, जब खुद हम मतलब मेंबर और मेरी फैमिली यहाँ एक फ़ायदा उठा रही है और मेरे कई अपने नोन हैं जो पैसे वाले यहाँ आते हैं, तो मैं सबसे कहता हूँ एक बार ये आप ज़रूर आओ और यहाँ का देखो और अपना जो दसवंत है यहाँ दो, ताकि हम गरीबों का इलाज जो है अच्छी वाले और अच्छी तरीके से हम कर सकें।
ये बुल्लर साहब बहुत अच्छी जानकारी दी और समाज सेवा के लिए हमेशा से जो है आगे बढ़कर काम कर रहे हैं। और आज हम भी यहाँ मौके पर आए और हमने देखा कि यहाँ पर काफ़ी संख्या में जो लोग हैं वो इलाज कराते हैं और मात्र कुछ रुपए में 50 रुपए का MRI test जो सोच से भी परे है वो यहाँ पर किया जाता है। तो लोगों के लिए बहुत अच्छी एक राहत वाली बात यहाँ पर देखने को मिलती है। DainikSavera के लिए अमन, दिल्ली से।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।